ਪਿੰਡ ਭਰਾੜੀਵਾਲ ਵਿਖੇ ਕਾਂਗਰਸ ਪਾਰਟੀ ਵੱਲੋਂ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਮੀਟਿੰਗ ਵਿੱਚ ਉਚੇਚੇ ਤੌਰ ਤੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਪੁੱਜੇ ਅਤੇ ਉਹਨਾਂ ਨੇ ਮੋਹਨ ਸਿੰਘ ਮੋਹਣੀ ਨੂੰ ਜ਼ਿਲ੍ਹਾ ਵਾਈਸ ਪ੍ਰਧਾਨ ਨਿਯੁਕਤ ਕੀਤਾ ਅਤੇ ਉਹਨਾਂ ਆਖਿਆ ਕਿ ਮੋਹਨ ਕੁਮਾਰ ਮੋਹਣੀ ਪਿਛਲੇ ਲੰਬੇ ਸਮੇਂ ਤੋਂ ਕਾਂਗਰਸ ਪਾਰਟੀ ਨਾਲ ਜੁੜੇ ਹੋਏ ਹਨ ਅਤੇ ਕਾਂਗਰਸ ਪਾਰਟੀ ਲਈ ਕੰਮ ਕਰ ਰਹੇ ਹਨ। ਉਹਨਾਂ ਨੇ ਆਖਿਆ ਕਿ ਪਾਰਟੀ ਨੇ ਉਹਨਾਂ ਦੇ ਕੰਮ ਨੂੰ ਦੇਖਦੇ ਹੋਏ ਉਹਨਾਂ ਨੂੰ ਜ਼ਿਲ੍ਹਾ ਵਾਈਸ ਪ੍ਰਧਾਨ ਦੀ ਜ਼ਿੰਮੇਵਾਰੀ ਦਿੱਤੀ ਹੈ। ਇਸ ਮੌਕੇ ਮੋਹਨ ਸਿੰਘ ਮੋਹਣੀ ਨੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੂੰ ਵਿਸ਼ਵਾਸ ਦਿਵਾਇਆ ਕਿ ਜੋ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਹੈ, ਉਸ ਨੂੰ ਤਹਿ ਦਿਲੋਂ ਨਿਭਾਉਣਗੇ। ਇਸ ਮੌਕੇ ਕੌਂਸਲਰ ਵਿਕਾਸ ਸੋਨੀ, ਕੌਂਸਲਰ ਕੁਲਦੀਪ ਸਿੰਘ, ਕਮਲ ਪਹਿਲਵਾਨ, ਅਜੀਤ ਸਿੰਘ ਬੱਬੂ, ਪਰਮਜੀਤ ਸਿੰਘ ਚੋਪੜਾ ਸਮੇਤ ਪਾਰਟੀ ਵਰਕਰ ਅਤੇ ਆਗੂ ਹਾਜ਼ਰ ਸਨ।
ਸਾਡੇ ਪੁਰਾਣੇ ਬੜੇ ਤਗੜੇ ਵਰਕਰ ਨੇ, 25-30 ਸਾਲ ਤੋਂ ਇਹ ਪਰਿਵਾਰ ਜਿਹੜਾ ਕਾਂਗਰਸ ਪਾਰਟੀ ਦੀ ਸੇਵਾ ਕਰ ਰਿਹਾ ਹੈ। ਸੋ ਅੱਜ ਇਹਦੀ ਸੇਵਾ ਨੂੰ ਵੇਖਦਿਆਂ ਹੋਇਆਂ ਇਹਨੂੰ ਡਿਸਟ੍ਰਿਕਟ ਕਾਂਗਰਸ ਕਮੇਟੀ ਦਾ ਅਸੀਂ ਵਾਈਸ ਪ੍ਰੈਜ਼ੀਡੈਂਟ ਬਣਾਇਆ। ਸੋ ਮੈਂ ਅੱਜ ਇਹਨੂੰ ਕਹਿ ਕੇ ਵੀ ਚੱਲਿਆ ਅੱਗੇ, ਮੋਹਨ ਸਿੰਘ ਜੀ, ਤੁਸੀਂ ਬੜੀ ਸੇਵਾ ਕੀਤੀ ਆ, ਹੁਣ ਜ਼ਿੰਮੇਵਾਰੀ ਤੁਹਾਡੇ ਤੇ ਹੋਰ ਵੱਧ ਗਈ, ਹੁਣ ਅੱਗੇ ਨਾਲੋਂ ਹੋਰ ਵੱਧ ਜ਼ੋਰ ਲਾਉਣਾ। ਸੋ ਮੈਨੂੰ ਆਸ ਵੀ ਆ, ਪੂਰੀ ਆਸ ਆ ਕਿ ਇਹ ਬੜਾ ਵੱਡਾ ਸਾਡਾ ਵਰਕਰ ਆ, ਬੜਾ ਸਪੋਰਟਰ ਆ। ਹੁਣ ਸਾਰੇ ਇਲਾਕੇ ਨੂੰ ਨਾਲ ਲੈ ਕੇ ਇਹ ਬੂਥ ਜਿਹੜਾ ਅੱਗੇ ਵੀ ਜਿੱਤਦੇ ਆ ਜੀ, ਹੁਣ ਡਬਲ ਵੋਟਾਂ ਦੇ ਅੱਗੇ ਨਾਲ ਜਿੱਤਣਾ। ਇਹ ਤੁਹਾਡੀ ਅਸੀਂ ਜ਼ਿੰਮੇਵਾਰੀ ਅੱਜ ਲਾ ਕੇ ਚੱਲੇ।
ਸਭ ਤੋਂ ਪਹਿਲਾਂ ਮੈਂ ਓਮ ਪ੍ਰਕਾਸ਼ ਸੋਨੀ ਜੀ ਦਾ, ਸਾਡੇ ਪੰਜਾਬ ਦੇ ਯੂਥ ਆਈਕਨ ਵਿਕਾਸ ਸੋਨੀ ਜੀ ਦਾ ਤੇ ਪਾਰਟੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਗੁਰੂ ਰਾਮਦਾਸ ਦੀ ਨਗਰੀ ਦਾ ਸੇਵਾ ਕਰਨ ਦਾ ਮੌਕਾ ਬਖਸ਼ਿਆ। ਜਿਵੇਂ ਕਿ ਸੋਨੀ ਸਾਹਿਬ ਜੀ ਨੇ ਆਪ ਦੱਸ ਦਿੱਤਾ ਹੈ, ਜਿਹੜੀ ਕਿ ਮੈਨੂੰ ਸੋਨੀ ਸਾਹਿਬ ਜੀ ਨੇ ਮੇਰੀ ਡਿਊਟੀ ਲਾਈ ਹੈ ਜਾਂ ਹਾਈ ਕਮਾਂਡ ਨੇ ਮੇਰੀ ਡਿਊਟੀ ਲਾਈ ਹੈ, ਮੈਂ ਇਹਨਾਂ ਦਾ ਵਿਸ਼ਵਾਸ ਨਹੀਂ ਤੋੜਾਂਗਾ ਔਰ ਵੱਧ ਤੋਂ ਵੱਧ ਪਾਰਟੀ ਵਾਸਤੇ ਕੰਮ ਕਰਾਂਗਾ ਔਰ ਗੁਰੂ ਰਾਮਦਾਸ ਦੀ ਨਗਰੀ ਦੀ ਸੇਵਾ ਕਰਾਂਗਾ। ਇੰਨਾ ਕਹਿੰਦਾ ਹੋਇਆ ਆਪ ਸਭ ਜੀ ਦਾ।